ਪਾਪਾ ਜੀ, ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ।
ਹਾਂ ਪੁੱਤ।
ਵੀ ਜਿਵੇਂ ਆਪਾਂ ਦੇਖਦੇ ਆਂ ਵੀ ਬਾਕੀ ਗੱਡੀਆਂ ਕਿੰਨੀਆਂ ਤੇਜ਼ ਚਲਾਉਂਦੇ ਆ, ਤੁਸੀਂ ਕਾਹਤੋਂ ਇੰਨੀ ਹੌਲੀ ਚਲਾਉਂਦੇ ਹੋ? ਮੈਂ ਵਜ੍ਹਾ ਜਾਣਨਾ ਚਾਹੁੰਦੀ ਹਾਂ।
ਪੁੱਤਰ, ਗੱਲ ਇਹ ਆ ਨਾ ਵੀ ਗੱਡੀ ਤੇਜ਼ ਚਲਾਉਣ ਦੇ ਆਪਾਂ ਨੂੰ ਨੁਕਸਾਨ ਆ ਜ਼ਿਆਦਾ, ਕੋਈ ਫਾਇਦੇ ਨਹੀਂ ਹੈਗੇ। ਹੁਣ ਚਲੋ ਹੈ ਤਾਂ ਚਲੋ ਗੱਡੀ ਆ ਜਾਂ ਕੋਈ ਵੀ ਮਸ਼ੀਨਰੀ ਆ, ਇਹ ਦਿੱਤੀ ਤਾਂ ਪ੍ਰਮਾਤਮਾ ਦੀ ਇੱਕ ਦਾਤ ਹੁੰਦੀ ਆ ਆਪਾਂ ਨੂੰ ਮਹਾਰਾਜ ਦੀ। ਜੇਕਰ ਆਪਾਂ ਅੱਜ ਤੋਂ ਪੰਜਾਹ ਸੱਠ ਸਾਲ ਪਿੱਛੇ ਜਾਈਏ, ਜਿਹੜੇ ਆਪਣੇ ਬਜ਼ੁਰਗ ਸੀ ਜਾਂ ਆਪਣੇ ਤੋਂ ਵੱਡੇ ਸੀ ਜਿਹੜੇ, ਤੂੰ ਵੇਖ ਉਹਨਾਂ ਨੂੰ, ਮਤਲਬ ਹੁਣ ਆਪਣਾ ਸ਼ਹਿਰ ਜਿਵੇਂ ਜਗਰਾਉਂ ਆ, ਉਹਨਾਂ ਨੂੰ ਜਗਰਾਉਂ ਤੱਕ ਆਉਣ ਲਈ ਪੰਜ ਸੱਤ ਅੱਠ ਕਿਲੋਮੀਟਰ ਦੀ ਖਾਤਰ ਉਹਨਾਂ ਨੂੰ ਤੁਰ ਕੇ ਆਉਣਾ ਪੈਂਦਾ ਸੀਗਾ, ਜਾਂ ਫਿਰ ਘੋੜੇ ਜਾਂ ਟਾਂਗੇ ਇਵੇਂ ਜਾਂ ਸਾਈਕਲ ਤੇ, ਇਸ ਪ੍ਰਕਾਰ ਉਹਨਾਂ ਨੂੰ ਦੇਖੋ ਉਦੋਂ ਆਉਣਾ ਪੈਂਦਾ ਸੀ। ਉਹਨਾਂ ਦੇ ਵਿੱਚ ਕਿੰਨਾ ਸਿਦਕ ਸੀ, ਠੀਕ ਹੈ ਨਾ? ਤੇ ਅੱਜ ਆਪਾਂ ਜਿਵੇਂ ਦਰਬਾਰ ਸਾਹਿਬ ਚੱਲੇ ਆ, ਦਰਬਾਰ ਸਾਹਿਬ ਆਪਾਂ ਨੂੰ ਸੌ ਸਵਾ ਸੌ ਕਿਲੋਮੀਟਰ ਦੂਰ ਆ। ਹੁਣ ਜੇ ਜਦੋਂ ਪੁਰਾਣੇ ਲੋਕ ਜਾਂਦੇ ਸੀ, ਉਹਨਾਂ ਨੂੰ ਸਾਰੀ ਦਿਹਾੜੀ ਲੱਗ ਜਾਂਦੀ ਸੀ ਉੱਥੇ ਤੱਕ ਪਹੁੰਚਣ ਲਈ। ਕਈ ਤਾਂ ਪੈਂਡੇ ਤੋਂ ਡਰਦੇ ਮਤਲਬ ਜਾਂਦੇ ਹੀ ਨਹੀਂ ਹੁੰਦੇ ਸੀਗੇ, ਕਹਿੰਦੇ ਕਿ ਬੜੀ ਦੂਰ ਆ, ਕਿਵੇਂ ਜਾਵਾਂਗੇ। ਬਜ਼ੁਰਗ ਲੋਕਾਂ ਤੋਂ ਨਹੀਂ ਜਾ ਹੁੰਦਾ ਸੀ। ਪਰ ਹੁਣ ਪ੍ਰਮਾਤਮਾ ਨੇ ਚਲੋ ਕਿਰਪਾ ਕੀਤੀ ਆ ਵੀ ਸਾਧਨ ਬਣ ਗਏ। ਪਰ ਇਹ ਜਿਹੜੇ ਸਾਧਨ ਆ ਪੁੱਤਰ, ਇਹ ਮਤਲਬ ਫਾਇਦਾ ਲੈਣ ਲਈ ਆ, ਜ਼ਿੰਦਗੀ ਦਾ ਕੋਈ ਨਜ਼ਾਰਾ ਜਾਂ ਜ਼ਿੰਦਗੀ ਨੂੰ ਸੌਖੇ ਬਣਾਉਣ ਦੀ ਖਾਤਰ ਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਇਹਦੀ ਦੁਰਵਰਤੋਂ ਕਰੀਏ। ਮੰਨ ਲਾ ਆਪਾਂ ਹੁਣ ਨਾਰਮਲ ਸਪੀਡ ਤੇ ਗੱਡੀ ਚਲਾਉਂਦੇ ਆ, ਇਹਦੇ ਵਿੱਚ ਮੰਨ ਲਾ ਕੋਈ ਛੋਟਾ ਜਿਹਾ ਬੱਚਾ ਹੀ ਕੋਈ ਸੜਕ ਕਿਨਾਰੇ ਜਾਂਦਾ ਜਾਂ ਕੋਈ ਸਕੂਲੋਂ ਆਉਂਦਾ ਜਾਂ ਜਾਂਦਾ ਜਾਂ ਕੋਈ ਬਜ਼ੁਰਗ ਆ, ਜਦੋਂ ਆਪਾਂ ਉਹਦੇ ਕੋਲ ਦੀ ਲੰਘਾਂਗੇ, ਉਹਨੂੰ ਇੱਕ ਕਿਸਮ ਦੀ ਉਹਦੇ ਮਨ ਦੇ ਵਿੱਚ ਦਹਿਸ਼ਤ ਨਹੀਂ ਪੈਦਾ ਹੁੰਦੀ ਕਿ ਮੈਂ ਯਾਰ ਰੋਡ ਤੇ ਜਾਣਾ, ਕੋਈ ਮੇਰੇ ਉੱਪਰ ਗੱਡੀ ਚੜਾ ਦੂਗਾ, ਕੋਈ ਮੈਨੂੰ ਮਿੱਧ ਦੂਗਾ, ਹਨਾ, ਵੀ ਜਾਂ ਫਿਰ ਮੇਰਾ ਐਕਸੀਡੈਂਟ ਹੋਊ। ਮਾਂ ਪਿਓ ਵੀ ਘਰੋਂ ਬੱਚੇ ਨੂੰ ਸਮਝਾ ਕੇ ਭੇਜਦਾ ਕਿ ਬੱਚੇ, ਸਾਰੇ ਲੋਕ ਅੰਨ੍ਹਿਆਂ ਵਾਂਗੂ ਜਾਂਦੇ ਆ, ਤੁਸੀਂ ਦੇਖ ਕੇ ਜਾਇਓ। ਉਹਦੀ ਵਜ੍ਹਾ ਇਹੀ ਆ ਕਿ ਜਿਹੜੇ ਲੋਕ ਤੇਜ਼ ਗੱਡੀ ਚਲਾਉਂਦੇ ਆ, ਉਹਦਾ ਕਰਕੇ ਹੀ ਸਾਰੇ ਪਾਸੇ ਦਹਿਸ਼ਤ ਦਾ ਜਿਹੜਾ ਮਾਹੌਲ ਆ ਉਹ ਫੈਲਿਆ ਹੋਇਆ। ਪਰ ਆਪਾਂ ਨਹੀਂ ਚਾਹੁੰਦੇ ਕਿ ਆਪਾਂ ਜਦੋਂ ਲੰਘੀਏ, ਆਪਾਂ ਨੂੰ ਵੀ ਕੋਈ ਬੰਦਾ ਇਹ ਕਵੇ ਕਿ ਦੇਖੋ ਅੰਨ੍ਹਿਆਂ ਵਾਂਗੂ ਗੱਡੀ ਚਲਾਉਂਦੇ ਆ ਜਾਂ ਬੜੀ ਤੇਜ਼ ਚਲਾਉਂਦੇ ਆ, ਹਨਾ। ਇਸ ਕਰਕੇ ਪੁੱਤਰ, ਗੱਲ ਮੁੱਕਦੀ ਪੁੱਤਰ ਇਹ ਆ, ਦੇਖੋ ਵੀ ਇਹੋ ਜੀ ਸੁੱਖ ਦਾ ਕੀ ਫਾਇਦਾ, ਇਹੋ ਜਿਹੇ ਸੁੱਖ ਦਾ ਜਾਂ ਇਹੋ ਜਿਹੇ ਮਤਲਬ ਆਰਾਮਦਾਰੀ ਦਾ ਕੀ ਫਾਇਦਾ ਜਾਂ ਇਹੋ ਜਿਹੇ ਸਾਧਨਾਂ ਲੈਣ ਦਾ ਕੀ ਫਾਇਦਾ ਜਿਹਦੀ ਵਜ੍ਹਾ ਕਰਕੇ ਕਿਸੇ ਨੂੰ ਕੋਈ ਦੁੱਖ ਮਿਲੇ। ਇਸ ਲਈ ਪ੍ਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਚੱਲਣਾ ਚਾਹੀਦਾ ਪੁੱਤਰ। ਇਹ ਚੀਜ਼ਾਂ ਸਿਰਫ ਸੁੱਖ ਲੈਣ ਵਾਸਤੇ ਆ, ਪਰ ਇਹਦੀ ਦੁਰਵਰਤੋਂ ਆਪਾਂ ਨੂੰ ਨਹੀਂ ਕਰਨੀ ਚਾਹੀਦੀ।